ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ, ਬਹੁਤ ਹੀ ਨਿਊ ਡਿਜ਼ਾਈਨ ਦਾ ਸਟੱਫ ਸੂਟ ਲੈ ਕੇ ਆਏ ਹਾਂ ਜੀ। ਇਹ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਇਹ Georgette ਫੈਬਰਿਕ ਦਾ ਹੋਏਗਾ। ਇਹਦੀ ਆਪਾਂ ਬਾਟਮ ਤੇ ਪਲੇਨ ਹੋਏਗੀ, ਸ਼ਰਟ ਦੇ ਫਰੰਟ ਤੇ ਐਮਬ੍ਰੋਇਡਰੀ ਕੀਤੀ ਹੋਈ ਆ, ਬਾਜੂ ਤੇ ਐਮਬ੍ਰੋਇਡਰੀ ਹੈ ਜੀ। ਔਰ ਜਿਹੜਾ ਦੁਪੱਟਾ ਹੈ, ਇਹਦੇ ਵਿੱਚ ਟੂ ਸਾਈਡ ਤੇ ਐਮਬ੍ਰੋਇਡਰੀ ਕੀਤੀ ਹੋਈ ਆ। Georgette ਦਾ ਸਟੱਫ ਹੋਏਗਾ, ਕੱਟ ਇਹਨਾਂ ਦੀ ਢਾਈ ਢਾਈ ਮੀਟਰ ਦੀ ਹੋਏਗੀ। ਤੁਸੀਂ ਦੇਖ ਸਕਦੇ ਹੋ, ਕਲਰ ਬਹੁਤ ਜ਼ਿਆਦਾ ਇਹਦੇ ਵਿੱਚ ਅਵੇਲੇਬਲ ਆ ਆਪਣੇ। ਪ੍ਰਾਈਸ ਇਹਨਾਂ ਦਾ ਹੋਏਗਾ ਜੀ ਛੇ ਸੌ ਪੰਜਾਹ ਰੁਪੀਸ ਫ੍ਰੀ ਸ਼ਿਪਿੰਗ, ਸਾਢੇ ਛੇ ਸੌ ਰੁਪਇਆ ਫ੍ਰੀ ਸ਼ਿਪਿੰਗ। ਤੁਸੀਂ ਕੋਈ ਵੀ ਸੂਟ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। ਗਾਇਜ਼, ਪੇਮੈਂਟ ਦਾ ਮੋਡ ਹੋਏਗਾ ਜੀ ਔਨਲਾਈਨ। ਤੁਸੀਂ ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਫਿਰ ਬੈਂਕ ਟ੍ਰਾਂਸਫਰ ਕਰ ਸਕਦੇ ਹੋ। ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ। ਸੋ ਇਹਨਾਂ 'ਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਰਿਹਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਮੇਰੇ ਉੱਪਰ ਦਿੱਤੇ ਨੰਬਰ 'ਤੇ WhatsApp ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਵਿਦਇਨ ਵੀਕ ਤੁਹਾਨੂੰ ਸੂਟ ਪਹੁੰਚ ਜਾਏਗਾ। ਐਡਰੈਸ ਤੁਹਾਡਾ ਚਾਹੇ ਸਿਟੀ ਦਾ ਹੋਵੇ, ਚਾਹੇ ਵਿਲੇਜ ਦਾ ਹੋਵੇ, ਵਿਦਇਨ ਵੀਕ ਤੁਹਾਨੂੰ ਸੂਟ ਤੁਹਾਡੇ ਐਡਰੈਸ 'ਤੇ ਮਿਲ ਜਾਏਗਾ। ਵੀਡੀਓ ਨੂੰ ਲਾਸਟ ਤੱਕ ਦੇਖਣਾ ਤਾਂ ਕਿ ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਤੁਹਾਡਾ ਮਿਸ ਨਾ ਹੋਵੇ। ਵੀਡੀਓ ਚੰਗੀ ਲੱਗਦੀ ਹੈ ਤਾਂ ਉਹਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ। ਡੇਲੀ ਆਪਾਂ ਤੁਹਾਡੇ ਲਈ ਨਵੀਂ ਤੋਂ ਨਵੀਂ ਕਲੈਕਸ਼ਨ ਲੈ ਕੇ ਆਉਂਦੇ ਹਾਂ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.